ਮੈਂ ਪੰਜਾਬੀ ਹਾਂ ਤੇ ਪੰਜਾਬ ਦਾ ਰਹਿਣ ਵਾਲਾ ਤੇ ਹਿੰਦੂ ਧਰਮ ਨਾਲ ਬਿਲੋਂਗ ਕਰਦਾ। ਤੇ ਮੇਰਾ ਇੱਕ ਸਵਾਲ ਹੈ ਕਿ ਜਿਹੜੀ ਮੁਹਿੰਮ ਤੁਸੀਂ ਚਲਾ ਰਹੇ ਹੋ, ਉਸ ਵਿੱਚ ਹਿੰਦੂਆਂ ਦਾ ਕੀ ਸਥਾਨ ਹੋਏਗਾ?
ਠੀਕ ਹੈ। ਦੇਖੋ, ਪਹਿਲੀ ਗੱਲ ਤੇ ਸਵਾਲ ਜਿਹੜਾ ਹੈ ਨਾ, ਇਹ ਬੜੀ ਮੌਜੂਦਾ ਪੋਲਿਟਿਕਸ 'ਚੋਂ ਉਪਜਿਆ ਹੈ।
ਨਹੀਂ, ਪਰ ਸਵਾਲ ਤੇ ਹੈ।
ਅਸੀਂ ਨਹੀਂ, ਮੈਂ ਉਹਦਾ ਜਵਾਬ ਤੇ ਜ਼ਰੂਰ ਦੇਣਾ, ਪਰ ਮੈਂ ਨਾਲ ਇਹ ਵੀ ਦੱਸਣਾ ਵੀ ਸਵਾਲ ਆਇਆ ਕਿੱਥੋਂ ਹੈ।
ਨਹੀਂ, ਕਿਉਂਕਿ ਜਦੋਂ ਅਸੀਂ ਡਿਸਕਸ਼ਨ ਕਰ ਰਹੇ ਸੀ, ਨਹੀਂ ਵੈਸੇ ਮੈਂ ਕਹਿ ਰਿਹਾ ਵੀ ਜਦੋਂ ਅਸੀਂ ਡਿਸਕਸ਼ਨ ਕਰ ਰਹੇ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਆਉਣਾ, ਤੁਹਾਡਾ ਪ੍ਰੋਗਰਾਮ ਫਿਕਸ ਹੋ ਗਿਆ, ਤੇ ਮੈਂ ਆਪਣੀ ਟੀਮ ਨੂੰ ਇਹੋ ਕਿਹਾ ਸੀ ਵੀ ਆਪੋ ਆਪਣੇ ਸਵਾਲ ਦੱਸੋ।
ਨਹੀਂ, ਇੱਕ ਇਨਸਿਕਿਉਰਿਟੀ ਹੈਗੀ ਹੈ ਹਿੰਦੂਆਂ ਦੇ ਮਨ ਦੇ ਵਿੱਚ। ਹਾਂ
ਤੇ ਕਿਉਂਕਿ ਇੱਕ ਬਿਰਤਾਂਤ ਤੇ ਘੜੇ ਗਏ ਆ, ਬਿਰਤਾਂਤ ਚੱਲ ਰਹੇ ਆ, ਤੇ ਮਤਲਬ ਜੋਨੀ ਦਾ ਇੱਕ ਜੈਨੂਅਨ ਜਿਹਾ ਸਵਾਲ ਸੀ ਕਿ ਮੈਂ ਹਿੰਦੂ ਆ, ਮੇਰੇ ਲਈ ਕੀ ਥਾਂ ਹੋਏਗਾ?
ਬਿਲਕੁਲ। ਉਹਦੇ 'ਚ ਦੇਖੋ, ਅਸੀਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੀ ਗੱਲ ਕਰਦੇ ਹਾਂ, ਦੀਵਾਨ ਮੋਹਕਮ ਚੰਦ ਦਾ ਵੀ ਜ਼ਿਕਰ ਆਉਂਦਾ ਹੈ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਪੰਜਾਬ ਜਮਨਾ ਪਾਰ ਦੇ ਇਲਾਕੇ ਤੋਂ ਵੱਖਰਾ ਹੈ, ਇਹਦਾ ਇੱਕ ਆਪਣਾ ਕਲਚਰ ਹੈ।
ਹੂੰ
ਬਸ਼ਰਤੇ ਵੀ ਪਿਛਲੇ 100-150 ਸਾਲ ਦੀ ਪੋਲਿਟਿਕਸ ਦੇ ਵਿੱਚ ਜਦੋਂ ਸਿੱਖਾਂ ਦਾ ਹੋਲਡ ਨਹੀਂ ਰਿਹਾ ਤੇ ਨਾ ਪੰਜਾਬ ਦੇ ਹਿੰਦੂਆਂ ਦਾ ਕੋਈ ਕੰਟਰੋਲ ਰਿਹਾ ਇਸ ਪੋਲਿਟਿਕਸ ਤੇ, ਆਰੀਆ ਸਮਾਜੀ ਵੀ ਬਾਹਰੋਂ ਆਏ, ਉਹਨਾਂ ਦੇ ਇਨਫਲੂਐਂਸ 'ਚ ਆ ਕੇ ਪੰਜਾਬ ਦਾ ਹਿੰਦੂ ਜਿਹੜਾ ਸੀ, ਉਹਦੀ ਪੋਲਿਟਿਕਸ ਦੀ ਜਿਹੜੀ ਸਾਰੀ ਰਿਵਾਇਤ ਸੀ ਉਹ ਦਿੱਲੀ ਵੱਲ ਨੂੰ ਤੁਰ ਪਈ, ਵੀ ਉਹ ਦਿੱਲੀ ਵੱਲ ਨੂੰ ਝਾਕਦਾ ਹਰ ਮਸਲੇ ਦੇ ਵਿੱਚ।
ਹੂੰ
ਉਹਦੇ ਚੋਂ ਹੀ ਪੰਜਾਬੀ ਬੋਲੀ ਨੂੰ ਨਾ ਬੋਲੀ ਲਿਖਣਾ, ਆਪਣੀ ਮਾਂ ਬੋਲੀ, ਇਹ ਵੀ ਉਹ ਚੋਂ ਨਿਕਲਿਆ ਗੱਲ। ਸੋ ਅਸੀਂ ਤੇ ਜਿਹੜਾ ਯੂਥ ਹਿੰਦੂਆਂ ਦਾ ਹੈ, ਮੈਂ ਤਾਂ ਉਹਨਾਂ ਨੂੰ ਅਪੀਲ ਵੀ ਕੀਤੀ ਸਟੇਜ ਤੋਂ ਵੀ ਇਹ ਸਾਡਾ ਘਰ ਰਹਿਣਾ, ਨਾ ਤੇ ਤੁਸੀਂ ਛੱਡ ਕੇ ਜਾ ਸਕਦੇ, ਨਾ ਅਸੀਂ ਛੱਡ ਕੇ ਜਾਣਾ, ਨਾ ਅਸੀਂ ਚਾਹੁੰਦੇ ਹਾਂ ਵੀ ਕੋਈ ਛੱਡ ਕੇ ਜਾਵੇ।
ਹੂੰ ਹੂੰ ਬਿਲਕੁਲ,
ਹੈਂ, ਅਸੀਂ ਇਹ ਗੱਲ ਕਹਿੰਦੇ ਹਾਂ ਵੀ ਜਿਹੜਾ ਅਸੀਂ ਜੇ ਸਟਰਗਲ ਇਕੱਠੇ ਲੜਾਂਗੇ, ਸੰਘਰਸ਼ ਇਕੱਠੇ ਕਰਾਂਗੇ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀ ਆਜ਼ਾਦੀ ਵਾਸਤੇ ਵੀ, ਖਾਲਸੇ ਦੇ ਰਾਜ ਵਾਸਤੇ ਵੀ।
ਹੂੰ ਹੂੰ ਹੂੰ
ਖਾਲਸੇ ਦਾ ਰਾਜ, ਪੰਜਾਬ ਦਾ ਹਿੰਦੂ ਕਦੀ ਮੁੱਕਰਦਾ ਵੀ ਮੈਂ ਗੁਰੂ ਦੇ ਰਾਜ ਨੂੰ ਨਹੀਂ ਮੰਨਦਾ ਜਾਂ ਮੈਂ ਖਾਲਸੇ ਦੇ ਰਾਜ ਤੋਂ ਦੁਖੀ ਹਾਂ, ਇਦਾਂ ਤਾਂ ਨਹੀਂ ਹੁੰਦਾ।
ਹੂੰ ਹੂੰ
ਇਸ ਕਰਕੇ ਜੇ ਅਸੀਂ ਸਟਰਗਲ ਇਕੱਠੇ ਲੜਾਂਗੇ ਤੇ ਸਾਡੇ ਰਾਈਟ ਵੀ ਇਕੱਠੇ ਹੀ ਹੋਣਗੇ। ਹੈਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਦਾਂ ਹੀ ਹੋਇਆ ਸੀ। ਬਕਾਇਦਾ ਉਹਨੇ ਇੱਥੋਂ ਤੱਕ ਨਹੀਂ, ਇਕੱਲੇ ਪੰਜਾਬ ਦੇ ਨਹੀਂ, ਬਨਾਰਸ ਤੱਕ ਜਾ ਕੇ ਉਹਨੇ ਮੰਦਰਾਂ ਤੇ ਛੱਤਾਂ ਪਵਾਈਆਂ ਜਿਹੜੀ ਮੁਗਲ ਨਹੀਂ ਸੀ ਪਾਉਣ ਦਿੰਦੇ ਹੁੰਦੇ।
ਬਿਲਕੁਲ।
ਮੁਗਲਾਂ ਨੇ ਹੁਕਮ ਕੀਤਾ ਸੀ ਵੀ ਛੱਤ ਨਹੀਂ ਪੈ ਸਕਦੀ।
ਹੂੰ
ਉਹ ਉੱਥੇ ਟ੍ਰੀਟੀ ਸਾਈਨ ਕਰਕੇ ਗਿਆ, ਇੱਧਰ ਦੇ ਬਦਲੇ ਕੁਛ ਲਿਆ ਤੇ ਉੱਧਰ ਜਿਹੜੀ ਮੰਗ ਰੱਖੀ ਉਹਨੇ ਕਿਹਾ ਵੀ ਇਹ ਪਵੇ। ਸੋ ਸਿੱਖਾਂ ਨੇ ਤੇ ਹਮੇਸ਼ਾ ਹੀ ਇਹ ਸੋਚਿਆ ਵੀ ਜਿਹੜਾ ਹਿੰਦੂ ਹੈ ਉਹ ਜਦੋਂ ਵਿਕਟਮ ਰਿਹਾ ਦੂਜੀਆਂ ਧਿਰਾਂ ਦਾ ਤੇ ਉਹਨੂੰ ਹੋਰ ਅਪਰੈਸ ਨਹੀਂ ਕੀਤਾ, ਨਾ ਉਹਦੇ ਅਗਾੜੀ ਇਹ ਆਪਸ਼ਨ ਰੱਖੀ ਵੀ ਤੂੰ ਹੁਣ ਸਿੱਖ ਬਣ ਤੇ ਫਿਰ ਤੇਰੀ ਹੈਲਪ ਕਰਾਂਗੇ।
ਹੂੰ ਹੂੰ
ਉਹਦੇ ਫੇਥ ਨੂੰ ਬੇਸ਼ੱਕ ਸਾਡਾ ਬਹੁਤ ਸਿਧਾਂਤਕ ਤੌਰ ਤੇ ਉਲਟਾ ਕੰਮ ਹੈ ਤੇ ਅਸੀਂ ਆਈਡਲ ਵਰਸ਼ਿਪਿੰਗ ਨਹੀਂ ਕਰਦੇ, ਕਰਦੇ ਨੇ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਕਿਸੇ ਦੀ ਆਈਡਲ ਵਰਸ਼ਿਪਿੰਗ ਧੱਕੇ ਨਾਲ ਰੋਕੀ ਜਾਵੇ।
ਬਿਲਕੁਲ। ਹੂੰ
ਸੋ ਇਹ ਮੈਨੂੰ ਇੱਕ ਸਵਾਲ ਪਿੱਛੇ ਜਿਹੇ ਹਿੰਦੂ ਨੇ ਕੀਤਾ ਸੀ, ਇੱਕ ਨੇ ਨੌਜਵਾਨ ਨੇ, ਵੀ ਭਾਜੀ ਅਸੀਂ ਕਹਿੰਦਾ ਵੀ 40% ਆ, ਸਿੱਖ ਰਾਜ ਆ ਗਿਆ ਤੇ 60% ਹੋ ਜਾਣਗੇ, ਫਿਰ ਕਿੱਦਾਂ ਇਹ ਯਕੀਨੀ ਬਣੂਗਾ?
ਓਕੇ। ਹੂੰ ਹੂੰ
ਤੇ ਮੈਂ ਉਹਨੂੰ ਕਿਹਾ ਸੀ ਵੀ ਜੇ ਤੂੰ 40% ਹੋ ਕੇ ਭਰੋਸਾ ਨਹੀਂ ਕਰ ਰਿਹਾ ਤੇ ਸਿੱਖ ਮੌਜੂਦਾ ਰੂਪ 'ਚ 2% ਹੋ ਕੇ ਕਿੱਦਾਂ ਭਰੋਸਾ ਕਰ ਲੈਣ ਹਿੰਦੁਸਤਾਨ 'ਚ ਰਹਿਣ ਨੂੰ?
ਹੂੰ
40% ਬਹੁਤ ਵੱਡੀ ਆਬਾਦੀ ਹੁੰਦੀ ਹੈ। ਹਾਂ, ਇਹ ਜ਼ਰੂਰ ਹੈ ਵੀ ਪੰਜਾਬ 'ਚ ਬੈਠਾ ਚਾਹੇ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਜੇ ਉਹਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ ਤਾਂ ਪੰਜਾਬ ਵਿਰੋਧੀ ਹੈ। ਪੰਜਾਬ ਦੇ ਬਹੁਤੇ ਲੀਡਰ ਨੇ ਜਿਹੜੇ ਸਿੱਖ ਨੇ ਕਹਿਣ ਕਹਾਉਣ ਨੂੰ, ਉਹ ਮੇਰਾ ਵਿਰੋਧ ਹਿੰਦੂਆਂ ਨਾਲੋਂ ਕਿਤੇ ਜ਼ਿਆਦਾ ਕਰ ਰਹੇ ਨੇ।
ਜੀ,
ਹਿੰਦੂਆਂ ਨੇ ਤਾਂ ਮੇਰਾ ਵਿਰੋਧ ਕੀਤਾ ਹੀ ਨਹੀਂ। ਹਿੰਦੂ ਨੌਜਵਾਨ ਮੈਨੂੰ ਰੋਜ਼ ਮਿਲਦੇ ਨੇ, ਉਹ ਨੌਜਵਾਨਾਂ ਨੇ ਅੰਡਰਸਟੈਂਡ ਕੀਤਾ ਮੌਜੂਦਾ ਜਨਰੇਸ਼ਨਸ ਨੇ ਵੀ ਜਿਹੜਾ ਕਨਫਲਿਕਟ ਹੈ ਦਿੱਲੀ ਨਾਲ ਹੈ ਤੇ ਅਸੀਂ ਜੇ ਇੱਥੇ ਆਪਣਾ ਰਾਜ ਸਿਰਜਾਂਗੇ ਤੇ ਉਹਦਾ ਬੈਨੀਫਿਟ ਹੋਊਗਾ ਪੰਜਾਬ ਨੂੰ। ਕਿਉਂਕਿ ਇੱਕ ਮੈਂ ਗੱਲ ਕਹਿ ਦਿੰਦਾ ਹੁਣ ਤੁਹਾਡੇ ਟੀਵੀ ਤੇ ਵੀ, ਦਿੱਲੀ ਜਿਹੜੀ ਹੈ ਨਾ ਉਹ ਪੰਜਾਬ ਦੇ ਹਿੰਦੂ ਨੂੰ ਇੱਕ ਚਾਰੇ ਦੀ ਤਰ੍ਹਾਂ ਵਰਤਦੀ ਹੈ। ਛੱਡਣਾ ਇਹਨਾਂ ਨੂੰ ਵੀ ਨਹੀਂ ਉਹਨੇ। ਹਾਂ, ਇਹ ਆ ਵੀ ਇਹਨਾਂ ਦਾ ਸ਼ਿਕਾਰ ਅਖੀਰ ਤੇ ਖੇਡਣਗੇ, ਪਹਿਲੇ ਸਿੱਖਾਂ ਨੂੰ ਖਤਮ ਕਰਨਗੇ, ਇਹਨਾਂ ਨੂੰ ਡਰਾਉਣਗੇ ਵੀ ਸਿੱਖ ਤੁਹਾਨੂੰ ਮਾਰ ਦੇਣਗੇ। ਨਾ ਖਾੜਕੂਵਾਦ 'ਚ ਇਦਾਂ ਹੋਇਆ ਸੀ। ਆਪਾਂ ਸਾਰੀਆਂ ਕਹਾਣੀਆਂ ਹੁਣ ਤੇ ਪਤਾ ਲੱਗ ਗਿਆ ਨਾ ਉਦੋਂ ਮੌਕੇ ਤੇ ਸੱਚ ਕੀ ਸੀ। ਜਦੋਂ ਪੰਜਾਬ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਸੀ ਬਾਹਰ ਵੀ ਪੰਜਾਬ ਦੇ ਵਿੱਚ ਐਕਸਟਰੀਮ ਵਾਇਲੈਂਸ ਆ, ਬੰਦਾ ਮੁੜਦਾ ਹੀ ਨਹੀਂ ਸਵੇਰੇ ਜਾਵੇ ਜਿਹੜਾ, ਉਦੋਂ ਯੂਪੀ ਦੇ ਵਿੱਚ 50 ਗੁਣਾ ਜ਼ਿਆਦਾ ਕ੍ਰਾਈਮ ਸੀ ਪੰਜਾਬ ਨਾਲੋਂ ਜਿਹੜਾ ਮਰਡਰਸ ਦੀ ਗੱਲ ਕਰੀਏ ਸਿਰਫ, ਹਨਾ, ਉਹਦੇ 'ਚ ਵੀ ਸਿੱਖਾਂ ਦੇ ਕਤਲ ਜ਼ਿਆਦਾ ਸੀ, ਨਿਰੰਕਾਰੀਆਂ ਤੇ ਸਿੱਖਾਂ ਦੇ ਆਪਸੀ ਕਨਫਲਿਕਟ ਦਾ, ਹਿੰਦੂਆਂ ਦਾ ਕੋਈ ਰੌਲਾ ਨਹੀਂ ਉਹਦੇ 'ਚ।
ਜੀ।
ਪਰ ਮੀਡੀਆ ਨੇ ਜਿਵੇਂ ਰਵਾਂਡਾ ਰੇਡੀਓ ਨੇ ਕੀਤਾ ਸੀ, ਇੱਕ ਜਤਾ ਵੀ ਬਹੁਤ ਕੁਝ ਹੋ ਰਿਹਾ। ਅੱਜ ਵੀ ਜਿਹੜਾ ਨਿਊਜ਼ 18 ਵਰਗੇ ਪਲੇਟਫਾਰਮ 'ਚ ਆ, ਇਹੋ ਹੀ ਕਰ ਰਹੇ ਨੇ ਵੀ ਅੰਮ੍ਰਿਤਪਾਲ ਨੇ ਲਾਈ ਅੱਗ। ਵੀ ਮੈਂ ਕਿਹੜਾ ਤੀਲਾ ਫੜੀ ਫਿਰਦਾ ਹੱਥ 'ਚ, ਮੈਂ ਕਦੀ ਅਗਲਾ ਨੇ ਬਿਆਨ ਹੀ ਦਿੱਤਾ ਹੋਊ ਕੋਈ, ਤੇ ਬਿਆਨ ਦੇ ਵਿੱਚ ਇੱਕ ਥਾਂ ਤੇ ਦਿਖਾ ਦੇਣ। ਮੈਂ ਵੰਗਾਰ ਜ਼ਰੂਰ ਪਾਈ ਹੈ ਪੰਜਾਬ ਦੇ ਹਿੰਦੂ ਨੌਜਵਾਨਾਂ ਨੂੰ, ਤੇ ਵੰਗਾਰ ਬੜੀ ਪੋਜ਼ਿਟਿਵ ਤਰੀਕੇ ਨਾਲ ਪਾਈ ਵੀ ਜਿਹੜੀ ਗਲਤੀ ਪੁਰਖਿਆਂ ਨੇ ਕੀਤੀ ਉਹ ਆਪਾਂ ਦੋਹਰੇ ਨਹੀਂ ਦੁਹਰਾਉਣੀ। ਜੇ ਪੁਰਖਿਆਂ ਨੇ ਕਿਹਾ ਵੀ ਸਾਡੀ ਬੋਲੀ ਪੰਜਾਬੀ ਨਹੀਂ, ਤੇ ਅਸੀਂ ਇਹ ਗੱਲ ਨਹੀਂ ਕਹਿਣੀ, ਕਿਉਂਕਿ ਜੇ ਆਪਾਂ ਰੋਣਾ ਪੰਜਾਬੀ 'ਚ ਹੈ, ਹੱਸਣਾ ਪੰਜਾਬੀ 'ਚ ਹੈ, ਵੈਣ ਪੰਜਾਬੀ 'ਚ ਪਾਉਣੇ ਨੇ ਕੋਈ ਮਰ ਜਾਵੇ ਸਾਡਾ, ਤੇ ਫਿਰ ਅਸੀਂ ਹਿੰਦੀ ਕਿਉਂ ਬੋਲੀਏ? ਜੇ ਗੁਜਰਾਤ ਦਾ ਹਿੰਦੂ ਗੁਜਰਾਤੀ ਹੋ ਸਕਦਾ ਤੇ ਕੋਈ ਗਿਲਟ ਨਹੀਂ ਉਹਦੇ ਮਨ ਦੇ ਵਿੱਚ, ਜੇ ਮਹਾਰਾਸ਼ਟਰ ਦਾ ਹਿੰਦੂ ਮਰਾਠਾ ਹੋ ਸਕਦਾ, ਕੋਈ ਗਿਲਟ ਨਹੀਂ। ਤਾਮਿਲ ਦਾ ਹਿੰਦੂ ਬ੍ਰਾਹਮਣ ਜੇ ਕਹੇ ਵੀ ਹਿੰਦੀ ਬੋਲੀ ਮੇਰੇ ਲਾਗੇ ਵੀ ਨਾ ਆਏ, ਉਹਨੂੰ ਕੋਈ ਗਿਲਟ ਨਹੀਂ ਹੈਗੀ। ਤੇ ਪੰਜਾਬ ਦਾ ਹਿੰਦੂ ਕਾਹਤੋਂ ਗਿਲਟ ਚੱਕੀ ਫਿਰਦਾ? ਇਹ ਇਤਿਹਾਸ ਸਾਡਾ ਇੱਥੋਂ ਦਾ ਹੈ ਨਾ, ਬਾਹਰ ਦੇ ਕਿਸੇ ਹਿੰਦੂ ਨੇ ਆਣ ਕੇ ਨਹੀਂ ਬਣਾਉਣਾ। ਸੋ ਮੈਂ ਕਹਿੰਦਾ ਵੀ ਇਤਿਹਾਸ ਜਿਹੜਾ ਬਣ ਰਿਹਾ ਹੈ, ਇਹ 'ਚ ਪਾਰਟਿਸਪੇਸ਼ਨ ਕਰੀਏ ਆਪਾਂ, ਬਸ਼ਰਤੇ ਵੀ ਆਪਾਂ ਇੱਕ ਸਾਈਡ ਤੇ ਖਲੋ ਜਾਈਏ। ਤੇ ਇਹ ਨੈਚੁਰਲ ਜਿਹੀ ਗੱਲ ਹੈ, ਕਪੂਰੀ ਮੋਰਚਾ ਲੱਗਾ ਸੀ, ਜਦੋਂ ਪਾਰਟਿਸਪੇਸ਼ਨ ਨਹੀਂ ਰਹੀ ਤੇ ਜਦੋਂ ਸਿੱਖਾਂ ਨੇ ਕੋਈ ਮੋਰਚਾ ਲੜਨਾ, ਉਹਨਾਂ ਦੇ ਧਰਮ ਤੋਂ ਸੇਧ ਲੈ ਕੇ ਲੜਨਾ। ਜਾਇਜ਼ ਜਿਹੀ ਗੱਲ ਹੈ ਵੀ ਉਹਨੇ ਧਾਰਮਿਕ ਸੰਘਰਸ਼ ਬਣਨਾ। ਤੇ ਮੈਂ ਤੇ ਕਹਿੰਦਾ ਵੀ ਜਿਹੜੇ ਸਿੱਖਾਂ ਗੁਰੂਆਂ ਤੋਂ ਪ੍ਰੇਰਨਾ ਲੈਂਦੇ, ਹਿੰਦੂ ਵੀ ਤੇ ਗੁਰੂਆਂ ਤੋਂ ਪ੍ਰੇਰਨਾ ਲੈਂਦੇ ਹੀ ਆ ਨਾ। ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕਰਦੇ ਹਾਂ ਤੇ ਇਹ ਯਾਦ ਕਰਦੇ ਹਾਂ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਵੀ ਉਹਨਾਂ ਜਨੇਊ ਦੀ ਰਾਖੀ ਕੀਤੀ ਇੱਕ ਸਮੇਂ ਦੇ ਉੱਤੇ, ਤੇ ਆਪਾਂ ਉਹਨਾਂ ਦੀ ਪੂਜਾ ਵੀ ਕਰਦੇ ਹਾਂ ਇੱਕ ਕਿਸਮ ਦੀ। ਤੇ ਫਿਰ ਆਪਾਂ ਉਹਨਾਂ ਦੇ ਸਿਰਜੇ ਸੰਕਲਪ ਤੇ ਰਾਜ ਬੇਗਮਪੁਰ ਦੇ ਸਿਧਾਂਤ ਦੇ ਵਿੱਚ ਕਿਉਂ ਘਬਰਾਉਣਾ? ਇਹ ਮੈਂ ਇਹ ਗੱਲ ਇੱਥੇ ਦਾਅਵਾ ਵੀ ਕਰਦਾ ਵੀ ਜੇ ਕੋਈ ਕਨਫਲਿਕਟ ਸਿੱਖਾਂ ਹਿੰਦੂਆਂ ਦਾ ਹੋਊਗਾ, ਸਰਕਾਰ ਕਰਾਊਗੀ, ਸਿੱਖ ਕਦੀ ਨਹੀਂ ਕਰਦੇ, ਨਾ ਪੰਜਾਬ ਦਾ ਹਿੰਦੂ ਕਰੂਗਾ। ਕੁਛ ਕੁ ਧਿਰਾਂ ਹੈਗੀਆਂ ਨੇ ਜਿਨ੍ਹਾਂ ਧਿਰਾਂ ਦਾ ਕੰਮ ਹੈ, ਮੈਜੋਰਿਟੀ ਉਹ ਜਿਹੜੀਆਂ ਸੈਨਾ ਸੂਨਾ ਬਣੀਆਂ ਫਿਰਦੀਆਂ ਨੇ, ਉਹਨਾਂ ਦਾ ਕੰਮ ਹੈ ਵੀ ਉਹ ਨਾ ਤੇ ਪੰਜਾਬ ਦੇ ਹਿੰਦੂ ਨਾਲ ਕਨੈਕਟਡ ਨੇ ਕਿਸੇ ਵੀ ਪਾਸਿਓਂ, ਤੇ ਨਾ ਉਹ ਹੋਰ ਕਿਸੇ ਨਾਲ ਕਨੈਕਟਡ ਨੇ। ਉਹਨਾਂ ਦਾ ਕੰਮ ਹੈ ਇਹੋ ਜਿਹੇ ਬਿਆਨ ਦੇਣੇ ਜਿਹਦੇ ਵਿੱਚ ਪੰਜਾਬ ਦੇ ਹਿੰਦੂ ਨੂੰ ਫੀਲ ਕਰਾਇਆ ਜਾਵੇ ਵੀ ਇੱਥੇ ਬੜਾ ਡਰ ਦਾ ਮਾਹੌਲ ਹੈ ਜੀ, ਇੱਥੇ ਤੁਹਾਨੂੰ ਕੱਲ੍ਹ ਨੂੰ ਮਾਰ ਦੇਣਾ ਕਿਸੇ ਨੇ, ਪਰਸੋਂ ਮਾਰ ਦੇਣਾ। ਪੂਰਾ ਖਾੜਕੂਵਾਦ ਲੰਘ ਗਿਆ। ਸਾਡੇ ਪਰ ਪਿੰਡ 'ਚ ਇੱਕ ਪਰਿਵਾਰ ਸੀ ਬ੍ਰਾਹਮਣਾਂ ਦਾ, ਪੂਰਾ ਖਾੜਕੂਵਾਦ, ਤੇ ਸਾਡਾ ਇਲਾਕਾ ਗੜ੍ਹ ਰਿਹਾ ਹੈ ਖਾੜਕੂਵਾਦ ਦਾ, ਅੰਮ੍ਰਿਤਸਰ ਸਾਹਿਬ ਦਾ ਇਲਾਕਾ ਸੀ ਜਿਹੜਾ। ਉਹਨਾਂ ਦੇ ਘਰ ਵੱਲ ਕਿਸੇ ਨੇ ਮਾੜੀ ਨਿਗਾਹ ਤੱਕ ਨਾ ਵੇਖਿਆ ਨਹੀਂ। ਉਹ ਉਹਨਾਂ ਦੇ ਘਰ ਰੋਟੀ ਵੀ ਨਹੀਂ ਖਾਣ ਜਾਂਦੇ ਰਹੇ, ਤੇ ਖਾੜਕੂ ਹਰ ਘਰ ਦੇ ਵਿੱਚ ਉਹਨਾਂ ਨੂੰ ਹੁੰਦਾ ਸੀ ਵੀ ਖਾਣੀ ਤੇ ਹੈਗੀ ਸੀ, ਸੰਘਰਸ਼ ਤੁਰੇ ਫਿਰਦੇ ਸੀ।
ਬਿਲਕੁਲ।
ਉਹਨਾਂ ਦੇ ਘਰ 'ਚ ਪ੍ਰਸ਼ਾਦਾ ਛਕਣ ਵੀ ਨਹੀਂ ਕਦੀ ਗਏ। ਕਿਉਂ ਨਹੀਂ ਗਏ? ਕਿਉਂਕਿ ਇਹਨਾਂ ਨੂੰ ਇਨਸਿਕਿਉਰਿਟੀ ਨਾ ਹੋਵੇ। ਉਹ ਫਿਰ ਸਟੇਟ ਨੇ ਜਦੋਂ ਆਪਣੇ ਬੰਦੇ ਪਲਾਂਟ ਕੀਤੇ, ਉਹ ਸਾਰਾ ਨੈਰੇਟਿਵ ਜਿਹੜਾ ਪੁੱਠਾ ਚਲਾ ਦਿੱਤਾ। ਸੋ ਆਪਾਂ ਇਸ ਨੈਰੇਟਿਵ ਤੋਂ ਬਚਣਾ ਹੈ।
ਜਿਹੜੀ ਸਾਂਝ ਹੈ ਸਾਡੀ, ਉਹ ਪੰਜਾਬੀ ਹੋਣ ਦੀ ਸਾਂਝ ਹੈ। ਸਾਡੀ ਬੋਲੀ ਇੱਕ ਹੈ, ਸਾਡਾ ਸੱਭਿਆਚਾਰ ਦੇ ਵਿੱਚ ਬਹੁਤ ਸਿਮਿਲੈਰਿਟੀਜ਼ ਹੈਗੀਆਂ। ਉਹਨੂੰ ਪ੍ਰੋਟੈਕਟ ਕਰਨਾ ਹੈ ਜੇ ਅਸੀਂ ਦਿੱਲੀ ਦੇ ਇਨਫਲੂਐਂਸ ਤੋਂ ਬਚ ਗਏ। ਤੇ ਸਿੱਖ ਵੀ ਦਿੱਲੀ ਦੇ ਕਈ ਐਸੇ ਬਣੇ ਫਿਰਦੇ ਨੇ ਦਲਾਲ, ਜਿਹੜੇ ਇਹ ਚਾਹੁੰਦੇ ਨੇ ਵੀ ਹਿੰਦੂਆਂ ਤੇ ਸਿੱਖਾਂ ਦਾ ਕਨਫਲਿਕਟ ਹੋਵੇ। ਉਹ ਸਿੱਖ ਲੀਡਰ ਬਿਆਨ ਦੇਣਗੇ ਵੀ 30,000 ਹਿੰਦੂ ਮਾਰੇ ਗਏ, ਕੋਈ ਡਾਟਾ ਨਹੀਂ, ਕੋਈ ਰਿਪੋਰਟਿੰਗ ਨਹੀਂ। ਉਹ ਦਵਾਉਣਗੇ ਬਿਆਨ ਸਿੱਖਾਂ ਦੇ ਕੋਲੋਂ, ਤਾਂ ਜੋ ਹਿੰਦੂਆਂ ਨੂੰ ਲੱਗੇ ਵੀ ਇਹ ਸਿੱਖ ਲੀਡਰ ਸਾਡਾ ਪ੍ਰੋਟੈਕਟਰ ਆ। ਉਹ ਪ੍ਰੋਟੈਕਟਰ ਦੇ ਸਾਹਮਣੇ ਈਵਲ ਖੜਾ ਕਰਨਗੇ, ਦੋਵਾਂ ਦਾ ਭੇੜ ਕਰਾਉਣਗੇ। ਲੜਾਈ ਕਿਸੇ ਦੀ ਨਹੀਂ ਹੁੰਦੀ, ਕੌਮਾਂ ਐਵੇਂ ਭਿੜੀ ਜਾਂਦੀਆਂ ਆਪਸ ਦੇ ਵਿੱਚ। ਸੋ ਇਹ ਤੋਂ ਬਚਣਾ ਚਾਹੀਦਾ।